ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। Punjab ਸਰਕਾਰ ਹਾਏ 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 ਹਾਏ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਬਹਾਲ ਕਰੋ, ਬਹਾਲ ਕਰੋ। ਨਜਾਇਜ਼ ਕੰਡੀਸ਼ਨਾਂ ਲਾ ਕੇ ਮੁਲਾਜ਼ਮ ਕੱਢੇ, ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਲੋਟੂ ਟੋਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਟੂ ਟੋਲਾ ਮੁਰਦਾਬਾਦ, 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 ਮੁਰਦਾਬਾਦ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਐਸਸੀ Punjab ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮਿਨਿਸਟਰ ਹਾਏ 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 ਹਾਏ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ। ਨਹੀਂ ਮੰਨਦੀ ਹਾਏ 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 ਹਾਏ। ਮੰਗਾਂ ਨਹੀਂ ਮੰਨਦੀ ਹਾਏ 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 ਹਾਏ। ਰੱਜ ਕੇ ਪਿੱਟੋ ਹਾਏ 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 ਹਾਏ। ਰੱਜ ਕੇ ਪਿੱਟੋ ਹਾਏ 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 ਹਾਏ।
ਗੇਟ ਰੈਲੀ ਸਾਡੀ ਜੀ ਇਹ ਸਰਕਾਰ ਦੇ ਖਿਲਾਫ ਜੋ ਮੰਗਾਂ ਪ੍ਰਤੀ ਆ। ਅਸੀਂ ਅੱਜ ਜੋ Punjab ਰੋਡਵੇਜ, ਪਨਬੱਸ ਔਰ ਪੀਆਰਟੀਸੀ ਦੇ ਜਿਹੜੇ ਕੱਚੇ ਮੁਲਾਜ਼ਮ ਆ, ਉਹ ਆਪਣੇ ਗੇਟ ਰੈਲੀਆਂ ਕਰ ਰਹੇ ਆ ਸਤਾਈਆਂ ਡਿਪੂਆਂ ਦੇ ਉੱਤੇ, ਸਰਕਾਰ ਨੂੰ ਚੇਤਾਵਨੀ ਦੇਣ ਵਾਸਤੇ ਵੀ ਸਰਕਾਰ ਜਿਹੜੀਆਂ ਸਾਡੀਆਂ ਮੰਗਾਂ ਵਾ ਉਹ ਅੱਖੋਂ ਪਰੋਖਾਂ ਕਰ ਰਹੀਆਂ ਵਾ, ਕਰ ਰਹੇ ਨੇ। ਜਿਸ ਤਰ੍ਹਾਂ ਸਰਕਾਰ ਨੇ ਸੱਤਾ 'ਚ ਆਉਣ ਵੇਲੇ ਸਭ ਤੋਂ ਪਹਿਲਾਂ ਜਿਹੜੇ ਸਾਡੇ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਵੀ ਜਿੰਨੇ ਵੀ ਕੱਚੇ ਮੁਲਾਜ਼ਮ ਆ ਉਹ ਪੱਕੇ ਕੀਤੇ ਜਾਣਗੇ, ਪਰ ਇਹ ਸਰਕਾਰ ਨੇ ਜਿਹੜੀਆਂ ਸਾਡੀਆਂ ਮੰਗਾਂ ਵਾ ਅਣਗੌਲੀਆਂ ਕੀਤੀਆਂ ਵਾ। ਬਾਰ-ਬਾਰ ਸਾਨੂੰ ਇਹ ਮੀਟਿੰਗਾਂ ਦੇ ਕੇ ਤੇ ਮੀਟਿੰਗਾਂ ਦੇ ਵਿੱਚ ਕੋਈ ਵੀ ਜਿਹੜਾ ਇਹਨਾਂ ਕੋਲ ਹੱਲ ਜਿਹੜਾ ਉਹ ਨਹੀਂ ਕੱਢ ਰਹੇ। ਪਿਛਲੇ ਤਾਂ ਅਸੀਂ ਦਿਨੀ ਵੀ ਅਸੀਂ ਗੇਟ ਰੈਲੀਆਂ ਕੀਤੀਆਂ ਨੇ, ਉਹਦੇ ਵਿੱਚ ਹੀ ਸਾਨੂੰ ਇਹ ਕੋਈ ਮੈਸੇਜ ਨਹੀਂ ਆਇਆ। ਸਾਡੀਆਂ ਇਹਦੇ ਵਿੱਚ ਮੇਨ ਮੰਗਾਂ ਨੇ ਵੀ ਸਾਨੂੰ ਜਿਹੜੇ ਕੱਚੇ ਮੁਲਾਜ਼ਮ ਆ ਉਹਨਾਂ ਨੂੰ Punjab ਰੋਡਵੇਜ ਔਰ ਪੀਆਰਟੀਸੀ ਦੇ ਵਿੱਚ ਪੱਕਿਆਂ ਕੀਤਾ ਜਾਵੇ ਤੇ ਜਿਹੜੇ ਬੇਵਜ੍ਹਾ ਕੰਡੀਸ਼ਨਾਂ ਲਗਾ ਕੇ ਸਾਡੇ ਮੁਲਾਜ਼ਮ ਕੱਢੇ ਗਏ ਆ, ਉਹ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਬਹਾਲ ਕੀਤਾ ਜਾਵੇ। ਇਹ ਮੇਨ ਮੰਗਾਂ ਵਾ ਸਾਡੀਆਂ ਜਿਹੜੀਆਂ ਦੋ ਆ, ਕੱਚੇ ਮੁਲਾਜ਼ਮ ਪੱਕੇ ਕਰੋ ਤੇ ਜਿਹੜੇ ਮੁਲਾਜ਼ਮ ਕੱਢੇ ਗਏ ਆ ਬੇਵਜ੍ਹਾ ਕੰਡੀਸ਼ਨਾਂ ਲਗਾ ਕੇ ਉਹਨਾਂ ਨੂੰ ਪੱਕਿਆਂ ਕੀਤਾ ਜਾਵੇ ਔਰ ਕੱਢੇ ਮੁਲਾਜ਼ਮ ਬਹਾਲ ਕੀਤੇ ਜਾਣ। ਤਾਂ ਕਰਕੇ ਸਰਕਾਰ ਨੂੰ ਅਸੀਂ ਇਹ ਬਾਰ-ਬਾਰ ਬੇਨਤੀ ਕਰ ਰਹੇ ਹਾਂ। ਅੱਜ ਵੀ ਜੋ ਗੇਟ ਰੈਲੀ ਹੈ ਇਸੇ ਕਰਕੇ ਕੀਤੀ ਹੈ, ਸਰਕਾਰ ਨੂੰ ਚੇਤਾਵਨੀ ਦਿੱਤੀ ਆ ਵੀ ਜੇ ਸਾਡਾ ਮਸਲਾ ਹੱਲ ਨਹੀਂ ਹੁੰਦਾ ਤਾਂ ਅਸੀਂ ਜਿਹੜਾ ਅੱਠ, ਨੌ, ਦਸ ਨੂੰ ਜਿਹੜਾ ਪੂਰੇ Punjab ਦੇ ਵਿੱਚ ਇਹ ਬੱਸਾਂ ਦਾ ਚੱਕਾ ਜਾਮ ਕਰਾਂਗੇ। ਇਹ ਮੰਗਾਂ ਦਾ ਕਰਕੇ ਨਾ ਤਾਂ ਸਰਕਾਰ ਨੇ ਅਜੇ ਤੱਕ ਸਾਨੂੰ ਕੋਈ ਮੀਟਿੰਗ ਦਿੱਤੀ ਆ, ਨਾ ਕਿਸੇ ਅਧਿਕਾਰੀ ਨੇ ਸਾਨੂੰ ਬੁਲਾ ਕੇ ਇਹ ਕਿਹਾ ਵਾ ਵੀ ਤੁਹਾਡੀਆਂ ਮੰਗਾਂ ਬਾਰੇ ਕੋਈ ਚਾਨਣਾ ਪਾਈਏ ਜਾਂ ਕੋਈ ਦੱਸੀਏ ਤੁਹਾਨੂੰ, ਕੋਈ ਗੱਲਬਾਤ ਨਹੀਂ ਹੋਈ।
ਕਿਉਂਕਿ ਜੇ ਪਿਛਲੀ ਸਰਕਾਰ ਵੇਲੇ ਵੀ ਇਹੋ ਚੀਜ਼ਾਂ ਸਾਨੂੰ ਵੇਖਣ ਨੂੰ ਮਿਲੀਆਂ, ਇਹ ਸਰਕਾਰ ਨੇ ਸਾਨੂੰ ਸਭ ਤੋਂ ਪਹਿਲਾਂ ਇਹ ਭਰੋਸਾ ਦਿੱਤਾ ਵੀ ਅਸੀਂ ਆਉਣ ਸਾਰ ਹੀ ਤੁਹਾਡੀਆਂ Punjab ਰੋਡਵੇਜ਼ ਤੇ ਜਿੰਨੀਆਂ ਵੀ ਤੁਹਾਡੀਆਂ ਅਸੀਂ ਗੇਟ ਰੈਲੀਆਂ ਕੀਤੀਆਂ ਵਾ, ਤੇ ਅਗਲੀ ਜਿਹੜੀ ਹੜਤਾਲ ਵਾ ਉਹ ਤਿੰਨ ਦਿਨ ਦੀ ਹੜਤਾਲ ਵਾ। ਵਿਚਲੇ ਦਿਨ ਜਿਹੜਾ ਸਾਡਾ ਨੌਂ ਤਰੀਕ ਨੂੰ ਅਸੀਂ ਜਿਹੜਾ ਟਰਾਂਸਪੋਰਟ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਉਹਨਾਂ ਦੀ ਕੋਠੀ ਦਾ ਘਿਰਾਓ ਕਰਾਂਗੇ। ਅੱਠ ਨੂੰ ਸਟ੍ਰਾਈਕ ਸ਼ੁਰੂ ਆ ਤੇ ਨੌਂ ਨੂੰ ਜਿਹੜਾ ਵਾ ਉਹਦੀ ਕੋਠੀ ਦਾ ਘਿਰਾਓ ਕੀਤਾ ਜਾਊਗਾ ਤੇ ਦਸ ਨੂੰ ਸਾਡੀ ਜਿਹੜੀ ਸਟ੍ਰਾਈਕ ਵਾ ਉਹ ਇਸੇ ਤਰ੍ਹਾਂ ਜਾਰੀ ਰਹੂਗੀ।
ਦੇਖੋ ਜੀ, ਜੋ ਪੁਰਾਣੀਆਂ ਸਰਕਾਰਾਂ ਸੀ ਉਹ ਉਹਦੇ ਵਿੱਚ ਤੇ ਇਹਦੇ ਵਿੱਚ ਫਰਕ ਕੋਈ ਨਹੀਂ ਆ। ਅਸੀਂ ਪਿੱਛੇ ਧਰਨਾ ਲਾਇਆ ਪੱਟੀ ਜਾ ਕੇ, ਭੁੱਲਰ ਸਾਹਿਬ ਦਾ ਪੀਏ ਖੁਦ ਆਇਆ, ਉਹਨੇ ਮੀਟਿੰਗ ਕਰਵਾਈ ਫਿਕਸ ਵੀ ਅਸੀਂ ਦੋ ਜਾਂ ਚਾਰ ਦਿਨ 'ਚ ਤੁਹਾਡੇ ਸਾਰੇ ਬੰਦੇ ਹੀ ਬਹਾਲ ਕਰ ਦਿੰਦੇ ਹਾਂ। ਇਹੀ ਭੁੱਲਰ ਸਾਹਿਬ ਟਰਾਂਸਪੋਰਟ ਮੰਤਰੀ ਪਹਿਲਾਂ ਜਦੋਂ ਸਾਡੀ ਸਟ੍ਰਾਈਕ ਹੋਈ ਆ ਫਰਵਰੀ ਮਹੀਨੇ, ਉੱਥੇ ਆਣ ਕੇ ਇਹਨਾਂ ਸਟੇਜ ਤੋਂ ਅਨਾਉਂਸ ਕੀਤਾ ਕਿ ਤੁਹਾਡੇ ਤੁਹਾਡੇ ਨਾਲ ਧੱਕਾ ਹੋਇਆ ਵਾ, ਇਹ ਸਾਡੀ ਸਰਕਾਰ ਆਉਣ 'ਤੇ ਪਹਿਲ ਦੇ ਆਧਾਰ 'ਤੇ ਮੁਲਾਜ਼ਮ ਬਹਾਲ ਕੀਤੇ ਜਾਣਗੇ, ਸਾਡਾ ਸਟਾਫ ਪੂਰਾ ਕੀਤਾ ਜਾਊਗਾ। ਜਦ ਕਿ ਹੁਣ ਤੇਰਾਂ ਸੌ ਪਚਾਸੀ ਇਹਨਾਂ ਨਵੀਆਂ ਪੋਸਟਾਂ ਕੱਢੀਆਂ ਅਤੇ ਪੁਰਾਣੇ ਕੁਛ ਹੀ ਵਰਕਰ ਜਿਹੜੇ ਸਾਡੇ ਉਹ ਬਲੈਕ ਲਿਸਟ ਕੀਤੇ ਇਹਨਾਂ ਨੇ ਜਾਇਜ਼ ਨਜਾਇਜ਼ ਕੰਡੀਸ਼ਨਾਂ ਲਾ ਕੇ, ਕਿਉਂਕਿ ਉਦੋਂ ਕਰਪਸ਼ਨ ਚੱਲਦੀ ਸੀ, ਸਾਡੇ ਉੱਪਰਲੇ ਜਿਹੜੇ ਅਫਸਰ ਪੈਸੇ ਮੰਗਦੇ ਸੀ, ਉਹਦੇ ਕਰਕੇ ਕੁਛ ਕੰਡਕਟਰਾਂ ਨੂੰ ਮਾੜਾ ਮੋਟਾ ਫਰਾਡ ਕਰਨਾ ਪੈਂਦਾ ਸੀ। ਅਸੀਂ ਇਹੋ ਇਹੋ ਮੰਗ ਕਰਦੇ ਹਾਂ ਭੁੱਲਰ ਸਾਹਿਬ ਕੋਲ, ਪਰ ਲੱਗਦਾ ਕਿ ਭੁੱਲਰ ਸਾਹਿਬ ਕੰਮ ਨਹੀਂ ਕਰੂ।
ਤੁਹਾਨੂੰ ਕੀ ਲੱਗਦਾ, ਜਦੋਂ ਸਰਕਾਰ ਹੁੰਦੀ ਹੈ ਉਦੋਂ ਹੋਰ ਗੱਲਾਂ ਕਰਦੀ, ਜਦੋਂ ਨਹੀਂ ਹੁੰਦੀ ਸਰਕਾਰ ਉਦੋਂ ਇਹ ਹੋਰ ਗੱਲਾਂ ਹੁੰਦੀਆਂ ਨੇ?
ਬਿਲਕੁਲ ਜੀ, ਆ ਮੇਰੇ ਕੋਲ ਵੀਡੀਓ ਕਲਿੱਪ ਆ ਭੁੱਲਰ ਸਾਹਿਬ ਦੇ ਦੋ, ਭੁੱਲਰ ਸਾਹਿਬ ਦੇ ਦੋ ਵੀਡੀਓ ਕਲਿੱਪ ਆ। ਇਹਦੇ ਵਿੱਚ ਪਹਿਲਾ ਬਿਆਨ ਵੇਖ ਲਓ, Facebook 'ਤੇ ਵੀ ਵਾਇਰਲ ਆ, ਉਹਦੇ ਵਿੱਚ ਇਹ ਕੁਝ ਬਿਆਨ ਹੋਰ ਦੇ ਰਹੇ ਆ। ਪਿੱਛੇ ਆ ਪਿਛਲੇ ਹਫ਼ਤੇ ਅੰਮ੍ਰਿਤਸਰ ਆਏ ਆ, ਇੱਥੇ ਭੁੱਲਰ ਸਾਹਿਬ ਨੇ ਪੈਂਦਾ ਕਹਿਤਾ ਕਿ ਸਾਡੀ ਸਰਕਾਰ ਨੇ ਵਾਅਦਾ ਹੀ ਨਹੀਂ ਕੀਤਾ ਪੱਕੇ ਕਰਨ ਦਾ, ਅਸੀਂ ਕੰਟਰੈਕਟ ਰੱਖਣੇ ਆ। ਜਦ ਕਿ ਇਹ ਭੁੱਲਰ ਸਾਹਿਬ ਕੋਲ ਇਹ ਪੁੱਛਿਆ ਜਾਵੇ ਕਿ ਜਾਂ ਤਾਂ ਫਿਰ ਕੇਜਰੀਵਾਲ ਸਾਹਿਬ ਝੂਠ ਬੋਲਦੇ ਆ ਜਾਂ ਭਗਵੰਤ ਮਾਨ ਸਾਹਿਬ ਝੂਠ ਬੋਲਦੇ ਆ। ਜੇ ਸਾਡਾ ਇਹ ਨਹੀਂ ਸੁਣਵਾਈ ਕਰਦੇ, ਆਉਣ ਵਾਲੇ ਦਿਨਾਂ ਵਿੱਚ ਹਿਮਾਚਲ ਇਲੈਕਸ਼ਨ ਆ, ਉੱਥੇ ਜਾ ਕੇ ਅਸੀਂ ਇਹਦਿਆਂ ਦਾ ਪੂਰੀ ਸੱਚਾਈ ਬਿਆਨ ਕਰਾਂਗੇ।
ਮੈਂ ਦੱਸਣਾ ਚਾਹੁੰਦਾ ਜੀ, ਇੱਕ ਮਈ ਤੋਂ ਅਸੀਂ ਸਾਰੇ Punjab ਦੇ ਵਿੱਚ ਜਿਹੜੇ ਮੁੱਖ ਮੰਤਰੀ Punjab, ਡੀਸੀ ਐਂਡ ਐਮਐਲਏਜ਼ ਨੇ, ਸਾਰਿਆਂ ਨੂੰ ਮੰਗ ਪੱਤਰ ਦੇ ਚੁੱਕੇ ਹਾਂ ਵੀ ਸਾਡੀ ਜਿਹੜੀ ਆ ਪੈਨਲ ਮੀਟਿੰਗ ਕਰਾਈ ਜਾਵੇ, ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਉਹਨਾਂ ਪ੍ਰਤੀ ਆਪਾਂ ਵਿਚਾਰ ਕੀਤਾ ਜਾਏ। ਪਰ ਇੰਨਾ ਸਮਾਂ ਹੋਣ ਦੇ ਬਾਵਜੂਦ ਵੀ ਕਿਸੇ ਅਫਸਰ ਨੇ ਜਾਂ ਕਿਸੇ ਮੁੱਖ ਮੰਤਰੀ ਦਫ਼ਤਰ ਤੋਂ ਜਾਂ ਟਰਾਂਸਪੋਰਟ ਮਿਨਿਸਟਰ ਵੱਲੋਂ ਸਾਨੂੰ ਕਿਸੇ ਵੱਲੋਂ ਵੀ ਕੋਈ ਹੁੰਗਾਰਾ ਨਹੀਂ ਮਿਲਿਆ, ਜਿਹਦੀ ਇਵਜ ਦੇ ਵਿੱਚ ਜਿਹੜੇ ਅਸੀਂ ਪ੍ਰੋਗਰਾਮ ਰੱਖੇ ਸੀ ਉਹ ਸਾਡੇ ਸਟੈਂਡ ਨੇ, ਜਿਹਦੇ ਵਿੱਚ ਛੇ ਤਰੀਕ ਦੀ ਅੱਜ ਗੇਟ ਰੈਲੀ ਸੀ। ਇਹ ਗੇਟ ਰੈਲੀ ਇਸ ਕਰਕੇ ਕੀਤੀ ਆ ਵੀ ਸਰਕਾਰ ਨੂੰ ਪਤਾ ਲੱਗ ਜਾਵੇ ਅਸੀਂ ਅੱਠ, ਨੌ, ਦਸ ਦੀ ਹੜਤਾਲ ਜਿਹੜੀ ਆ ਉਹ ਕਰਨ ਜਾ ਰਹੇ ਹਾਂ। ਅਗਰ ਜੇ ਸਰਕਾਰ ਨੇ ਸਾਨੂੰ ਕਿਸੇ ਟੇਬਲ 'ਤੇ ਨਾ ਸੱਦਿਆ ਤਾਂ ਅਸੀਂ ਹੜਤਾਲ ਪੱਕੀ ਕਰਾਂਗੇ। ਬਾਕੀ ਪ੍ਰਧਾਨ ਹੋਣਾ ਤੁਹਾਨੂੰ ਦੱਸਿਆ ਵੀ ਨੌ ਤਰੀਕ ਨੂੰ ਅਸੀਂ ਜੇ ਹੋ ਸਕਿਆ ਤਾਂ ਮੁੱਖ ਮੰਤਰੀ Punjab ਦਾ ਘਿਰਾਅ ਕਰਾਂਗੇ, ਜਾ ਕੇ ਟਰਾਂਸਪੋਰਟ ਮਿਨਿਸਟਰ ਦਾ ਘਿਰਾਅ ਕਰਾਂਗੇ। ਬਾਕੀ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਮੈਂ ਤੁਹਾਨੂੰ ਜਾਣੂ ਕਰਵਾ ਦਿਆਂ ਵੀ ਸਾਡੀ ਮੁੱਖ ਮੰਗ ਜਿਹੜੀ ਵੀ ਕੱਚੇ ਕਾਮਿਆਂ ਨੂੰ ਪੱਕਾ ਕੀਤਾ ਜਾਏ ਤੇ ਜਿਹੜੇ ਸਾਡੇ ਨਜਾਇਜ਼ ਕੰਡੀਸ਼ਨਾਂ ਲਾ ਕੇ ਵਰਕਰ ਕੱਢੇ ਹੋਏ ਨੇ, ਜਿਨ੍ਹਾਂ ਦੀਆਂ ਇਨਕੁਆਇਰੀਆਂ ਵੀ ਹੱਕ 'ਚ ਹੋ ਚੁੱਕੀਆਂ ਨੇ, ਉਹਨਾਂ ਨੂੰ ਬਹਾਲ ਕੀਤਾ ਜਾਵੇ। ਟਰਾਂਸਪੋਰਟ ਮਿਨਿਸਟਰ ਨੇ ਆਪ ਸਟੇਜ 'ਤੇ ਆ ਕੇ, ਸਾਡੇ ਧਰਨਿਆਂ 'ਤੇ ਆ ਕੇ ਇਹ ਆਪ ਮੰਨਿਆ ਵੀ ਆਉਂਦਿਆਂ ਮੈਂ ਕੱਚੇ ਕਾਮੇ ਜਿਹੜੇ ਪੱਕੇ ਕਰਾਂਗਾ, ਜਿਹੜੇ ਕੰਡੀਸ਼ਨਾਂ ਲਾ ਕੇ ਵਰਕਰ ਕੱਢੇ ਨੇ ਉਹਨਾਂ ਨੂੰ ਬਹਾਲ ਕਰਾਂਗਾ। ਹੁਣ ਕੀ ਹੋਇਆ, ਸਾਡੇ ਵਰਕਸ਼ਾਪ ਦੇ ਵਿੱਚ ਆਊਟਸੋਰਸ ਕਾਮੇ, ਜਿਹਦੀ ਕਿ ਸਰਕਾਰ, Punjab ਸਰਕਾਰ ਜਿਹੜੀ ਬਣੀ ਨਹੀਂ ਸੀ ਉਦੋਂ ਕਹਿੰਦੀ ਸੀ ਵੀ ਆਉਂਦਿਆਂ ਹੀ ਅਸੀਂ ਆਊਟਸੋਰਸ ਭਰਤੀ ਜਿਹੜੀ ਹੈ ਇਹ ਬੰਦ ਕਰਾਂਗੇ, ਭਰਤੀ ਹੋਊ ਨਹੀਂ ਆਊਟਸੋਰਸ।
ਪਰ ਬਕਾਇਦਾ ਅਸੀਂ ਇਹਨਾਂ ਨੂੰ ਸਬੂਤ ਦੇ ਚੁੱਕੇ ਹਾਂ ਵੀ Congress ਸਰਕਾਰ ਵੇਲੇ ਲੱਖਾਂ ਰੁਪਈਏ ਲੈ ਕੇ ਮੁੰਡੇ ਜਿਹੜੇ ਆਊਟਸੋਰਸ ਤੇ ਭਰਤੀ ਕੀਤੇ ਸੀ, ਉਹਨਾਂ ਦੀਆਂ ਵੀਡੀਓ ਬਣੀਆਂ ਨੇ, ਜਿਹੜੀਆਂ ਟਾਇਲਾਂ ਵਾਲੀਆਂ ਫੈਕਟਰੀਆਂ ਦੇ ਵਿੱਚ ਜਾ ਕੇ ਇਹਨਾਂ ਨੇ ਭਰਤੀ ਕੀਤੀ ਆ, ਉਹਦੀਆਂ ਇਹਨਾਂ ਨੂੰ ਅਸੀਂ ਆਪਾਂ ਵੀਡੀਓ ਦੇ ਚੁੱਕੇ ਹਾਂ। ਔਰ ਮੌਜੂਦਾ ਡਾਇਰੈਕਟਰ ਜਿਹਦੇ ਇਸ਼ਾਰੇ ਨਾਲ ਆਊਟਸੋਰਸ ਕੰਪਨੀ ਜਿਹੜੀ ਜਿਹਨੇ ਪੈਸੇ ਲਏ ਆ, ਉਹ ਬੱਤੀ ਲੱਖ ਰੁਪਈਏ ਦੇ ਕਰੀਬ ਫੜਿਆ ਗਿਆ ਵਿਜੀਲੈਂਸ, ਅੱਜ ਉਹਦਾ ਸੀਬੀਆਈ ਦੇ ਵਿੱਚ ਕੇਸ ਚੱਲ ਰਿਹਾ। ਪਰ ਸਰਕਾਰ ਨੇ ਉਸ ਪ੍ਰਤੀ ਵੀ ਕੋਈ ਗੌਰ ਨਹੀਂ ਕੀਤਾ। ਸਰਕਾਰ ਕਾਹਲੀ ਪਈ ਆ ਵੀ ਜਿਹੜੇ ਬੰਦੇ ਜਿਨ੍ਹਾਂ ਕੋਲ ਪੈਸੇ ਲੈ ਕੇ ਜਿਨ੍ਹਾਂ ਨੂੰ ਅਸੀਂ ਨੌਕਰੀਆਂ ਉਦੋਂ ਦੇਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਫਟਾਫਟ ਨੌਕਰੀਆਂ 'ਤੇ ਲੈ ਜਾਈਏ, ਜਦ ਕਿ ਗਲਤ ਹੈ। ਸਾਡੇ ਕੋਲ ਸੱਤ ਅੱਠ ਸੌ ਮੁਲਾਜ਼ਮ ਆ ਜਿਹੜਾ ਬਲੈਕ ਲਿਸਟ ਕਰਕੇ ਨਜਾਇਜ਼ ਕੰਡੀਸ਼ਨਾਂ ਲਾ ਕੇ ਕੱਢਿਆ ਹੋਇਆ। ਸਾਡੀ ਮੰਗ ਆ ਵੀ ਪਹਿਲਾਂ ਉਹਨਾਂ ਨੂੰ ਬਹਾਲ ਕੀਤਾ ਜਾਵੇ, ਬਾਅਦ ਵਿੱਚ ਭਰਤੀ ਕੀਤੀ ਜਾਵੇ, ਕਿਉਂਕਿ ਸਾਡੇ ਕੋਲ ਬੱਸਾਂ ਖਲੋਤੀਆਂ ਨੇ ਪਨਬੱਸ ਦੀਆਂ, ਸਾਡੀਆਂ ਲੜਾਈਆਂ ਹੁੰਦੀਆਂ ਨੇ ਬਾਹਰ ਆਮ ਸਵਾਰੀਆਂ ਨਾਲ, ਪਬਲਿਕ ਨਾਲ ਚੜ੍ਹਨ ਉਤਰਨ ਤੋਂ, ਕਿਉਂਕਿ ਬੱਸਾਂ ਘੱਟ ਨੇ, ਸਟਾਫ ਘੱਟ ਹੈ। ਅਸੀਂ ਵੀ ਚਾਹੁੰਦੇ ਹਾਂ ਵੀ ਭਰਤੀ ਹੋਵੇ, ਪਰ ਪੂਰੀ ਮਾਪਦੰਡ ਨਾਲ ਪੱਕੀ ਭਰਤੀ ਕੀਤੀ ਜਾਵੇ। ਸਾਨੂੰ ਇਹ ਸਾਡੀਆਂ ਮੰਗਾਂ ਨੇ, ਇੰਨੀਆਂ ਕੁ ਪ੍ਰਵਾਨ ਕਰੋ।